ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਅਸੀਂ ਬਾਈ ਸਾਲ ਇੱਥੇ ਗੁਰੂ ਘਰ ਵਿੱਚ ਸੇਵਾ ਕੀਤੀ ਹੈ। ਅਸੀਂ ਵੀ ਬਹੁਤ ਨਿਮਰਤਾ ਸਹਿਤ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਸੇਵਾ ਕੀਤੀ ਆ ਅਤੇ ਨਗਰ ਨੇ ਵੀ ਸਾਡਾ ਬਹੁਤ ਪਿਆਰ ਕੀਤਾ ਸੰਗਤ ਨੇ, ਜਿੱਦਾਂ ਘਰ ਦਾ ਪਰਿਵਾਰ ਹੁੰਦਾ ਨਾ, ਇਸੇ ਤਰ੍ਹਾਂ ਹੀ ਸੰਗਤ ਨੇ ਪਿਆਰ ਦਿੱਤਾ। ਦੇਖੋ ਤੁਹਾਡੇ ਸਾਹਮਣੇ ਹੈ।
ਬਾਬਾ ਜੀ, ਤੁਹਾਡੇ ਪਰਿਵਾਰ ਬਾਰੇ ਚਾਨਣਾ ਪਾਓ।
ਸਾਡੇ ਮ- ਦੋ ਜੀ, ਸਾਡੇ ਦੋ ਬੇਟੇ ਆ।
ਪਰਿਵਾਰ ਬਾਰੇ, ਹਾਂਜੀ। ਹਾਂਜੀ।
ਕੈਨੇਡਾ ਵਿੱਚ ਆ ਤੇ ਦੋ ਨੋਹਾਂ ਵਾ, ਤੇ ਛੋਟੀ ਨੂੰਹ ਕੈਨੇਡਾ ਗਈ ਹੈ, ਵੱਡੀ ਨੂੰਹ ਇੱਥੇ ਆ, ਹਜੇ ਵਿਆਹ ਕਰਨੇ ਹਜੇ ਤਾਂ ਪੜ੍ਹਾਈ ਫੇਰ ਤੇ ਗਏ।
ਜੀ ਜੀ। ਜੀ ਜੀ।
ਬਾਬਾ ਜੀ, ਨਗਰ ਨੇ ਇੱਕ ਬਹੁਤ ਚੰਗਾ ਪਿਆਰ ਦਿੱਤਾ, ਕਿਉਂਕਿ ਜਿਸ ਤਰ੍ਹਾਂ ਦੀ ਵਿਦਾਇਗੀ ਗੁਰੂ ਘਰ ਦੇ ਵਜ਼ੀਰ ਨੂੰ ਚਾਹੀਦੀ ਹੈ, ਉਸ ਤਰ੍ਹਾਂ ਦੀ ਨਗਰ ਨੇ ਦਿੱਤੀ ਔਰ ਕਿੱਦਾਂ
ਪ੍ਰਧਾਨ ਸਾਹਿਬ, ਕੀ ਕਹਿਣਾ?
ਹਾਂਜੀ ਹਾਂਜੀ, ਬਹੁਤ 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 ਜੀ, ਬਹੁਤ।
ਦਾ
ਪਰਸੋਂ ਤੋਂ ਲੈ ਤੁਰ ਕੇ ਬਾਣੀ ਆਏ ਤਿੰਨ ਸੰਗਲੀ ਚੰਤ ਮਟਾਈ ਦੇ ਅਖੰਡ ਪਾਠ ਆਰੰਭ ਸੀ। ਸਾਰਿਆਂ ਨੇ ਇਸੇ ਸੰਯੋਗ ਨਾਲ ਬੜਾ ਤਨ ਮਨ ਲਾ ਕੇ ਲੰਗਰਾਂ ਦੀ ਸੇਵਾ, ਗੁਰੂ ਘਰ ਦੀ ਸੇਵਾ ਕੀਤੀ ਹੈ ਅਤੇ ਸਾਡੇ ਬਹੁਤ ਸਤਿਕਾਰ ਕੀਤਾ।
ਥੋੜ੍ਹਾ ਜਿਹਾ ਅੱਗੇ ਹੋ।
ਬਿਲਕੁਲ ਜੀ, ਬਾਈ ਸਾਲ ਦਾ ਸਮਾਂ ਥੋੜਾ ਨਹੀਂ ਹੁੰਦਾ। ਬਾਈ ਸਾਲ ਬਾਬਾ ਜੀ ਨੇ ਸਾਡੇ ਵਿੱਚ ਰਹਿ ਕੇ ਸੇਵਾ ਕੀਤੀ ਆ, ਇੰਨਾ ਤਾਂ ਬਣਦਾ ਹੀ ਸੀ ਸਾਡਾ।
ਸਰ, ਕਿੰਨੇ ਕੁ ਬੱਚਿਆਂ ਨੂੰ ਇਹ ਸਿੱਖੀ ਦੇ ਨਾਲ ਜੋੜ ਕੇ ਰੱਖਦੇ ਸੀ ਔਰ ਕੀ ਲਾਭ ਸੀਗਾ?
ਬਹੁਤ ਕੋਸ਼ਿਸ਼ ਕੀਤੀ ਬਾਬਾ ਜੀ ਨੇ ਵੱਧ ਤੋਂ ਵੱਧ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾਵੇ ਤੇ ਬਹੁਤ ਪਿਆਰ ਸੀ ਹਰ ਇੱਕ ਪਰਿਵਾਰ ਦੇ ਨਾਲ ਬਾਬਾ ਜੀ ਦਾ।
ਆਹ ਤੁਹਾਡਾ ਛੋਟਾ ਜਿਹਾ ਪਿੰਡ ਬਹੁਤ ਵੱਡਾ ਮੈਸੇਜ ਦਿੱਤਾ।
ਬਿਲਕੁਲ ਜੀ, ਇਹ ਤਾਂ ਸਾਡਾ ਫਰਜ਼ ਬਣਦਾ। ਦੇਖੋ, ਇੱਕ ਗ੍ਰੰਥੀ ਦਾ ਪੁੱਤਰ ਜਿੰਨਾ ਚਿਰ ਗ੍ਰੰਥੀ ਨਹੀਂ ਬਣਦਾ, ਓਨਾ ਚਿਰ ਸਾਡੀ ਸਿੱਖੀ ਬਹੁਤ ਪਿੱਛੇ ਆ। ਇਹ ਜ਼ਰੂਰਤ ਆ ਸਮੇਂ ਦੀ।
ਕੀ ਮੈਸੇਜ ਹੈਗਾ ਬਾਕੀ ਪਿੰਡਾਂ ਵਾਸਤੇ?
ਮੈਸੇਜ, ਪਿੰਡਾਂ ਨੂੰ ਮੈਸੇਜ ਆ ਵੀ ਗ੍ਰੰਥੀਆਂ ਦਾ ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ।
ਬਾਬਾ ਜੀ ਹੁਣ ਤੇਈ ਸਾਲ ਸੇਵਾ ਕੀਤੀ ਜੀ, ਬਹੁਤ ਵਧੀਆ ਕੀਤੀ। ਜਦੋਂ ਆਏ ਸਾਡੇ ਕੋਲ ਨਿੱਕੇ ਨਿੱਕੇ ਇਹਨਾਂ ਦੇ ਬੱਚੇ ਸੀ, ਏਡੇ ਏਡੇ ਨਿੱਕੇ ਨਿੱਕੇ, ਆਪ ਵੀ ਨਿੱਕੇ ਹੀ ਸੀ ਉਦੋਂ, ਤਾਂ ਹੁਣ ਦੇਖ ਲਓ ਸਿਆਣੇ ਹੋ ਗਏ, ਬੱਚੇ ਬਾਹਰ ਚਲੇ ਗਏ। ਬਹੁਤ ਵਧੀਆ ਸੇਵਾ ਕੀਤੀ।
ਬਾਬਾ ਜੀ ਦਾ ਕਿਹੋ ਜਿਹਾ ਸੁਭਾਅ?
ਬਹੁਤ ਵਧੀਆ, ਬਹੁਤ ਖਰਾ, ਚੜ੍ਹਦੀ ਕਲਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿੰਨੇ ਕੁ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਦੇ?
ਹਾਂਜੀ, ਬਾਬਾ ਜੀ ਨੇ ਬਹੁਤ ਹਿੰਮਤ ਮਾਰੀ ਜੀ। ਬਾਹਰ ਬੂਰ ਚਲੇ ਜਾਂਦੇ ਬੱਚੇ, ਸਿੱਖਦੇ ਹੈਗੇ ਆ, ਬਾਹਰ ਚਲੇ ਜਾਂਦੇ। ਇਹਨਾਂ ਦੇ ਬੱਚੇ ਜਿਹੜੇ ਉਹ ਵੀ ਸਿੱਖ ਗਏ ਪਾਠ, ਬਾਹਰ ਚਲੇ ਗਏ ਆ। ਹਾਂਜੀ।
ਪ੍ਰਧਾਨ ਸਾਹਿਬ,
ਤੇ ਨਗਰ ਨੂੰ ਇਹਨਾਂ ਦੀ ਘਾਟ ਮਹਿਸੂਸ ਹੁੰਦੀ ਹੈ?
ਬਾਬਾ ਜੀ ਇਹਨਾਂ ਸੇਵਾ ਬਹੁਤ ਕੀਤੀ ਆ। ਨਿਤਨੇਮ ਜਿਹੜਾ ਸੀਗਾ ਉਹ ਦੋ ਟਾਈਮ ਦਿੰਦੇ ਰਹੇ ਆ, ਕਰਦੇ ਰਹੇ ਆ। ਜੇ ਕਿਤੇ ਮਜਬੂਰੀ ਆ ਤਾਂ ਫਿਰ ਹੋਰ ਕਿਸੇ ਨੂੰ ਲਾ ਜਾਣਾ, ਡਿਊਟੀ ਦੇ ਦੇਣੀ ਉਹਨਾਂ ਜਿੱਦਾਂ, ਫਿਰ ਆਪਦਾ ਟਾਈਮ ਪਾਸ ਕਰਦੇ ਰਹੇ।
ਇਹ ਤੁਸੀਂ ਨਵੀਂ ਸੋਚ ਨੂੰ ਲਿਖਿਆ ਹੈ ਕਿ ਕਈਆਂ ਪਿੰਡਾਂ ਵਿੱਚ ਤੁਹਾਡੇ ਸੋਚ ਮੁਤਾਬਕ ਹੋਊਗਾ, ਗ੍ਰੰਥੀ ਸਿੰਘਾਂ ਦੀ ਇਹਨਾਂ ਮਾਨਤਾਨ ਬਖਸ਼ਿਆ ਜੀ?
ਹਾਂਜੀ, ਉਹ ਗ੍ਰੰਥੀ ਸਿੰਘਾਂ ਦੀ ਹੁਣ ਗ੍ਰੰਥੀ ਸਿੰਘ ਘਟ ਗਏ ਆ ਜੀ, ਮਾਣ ਤਾਣ ਤਾਂ ਆਪੇ ਹੀ ਹੋਣੇ ਇਹਨਾਂ ਦੇ, ਲੱਭਦੇ ਨਹੀਂ ਪਏ, ਪੈਸਿਆਂ ਨੂੰ ਨਹੀਂ ਲੱਭਦੇ। ਹਾਂਜੀ, ਆ ਸਾਨੂੰ ਤਾਂ ਇਹ ਲੱਭ ਗਿਆ ਜੀ, ਇੱਥੇ ਲਾਗੇ ਸੀਗਾ, ਉਹ ਇੱਥੇ ਆਉਂਦੇ ਸੀਗੇ, ਬਹੁਤ ਮਾਣ ਸੀਗਾ ਤਾਂ ਉਹ ਆ ਗਿਆ। ਗ੍ਰੰਥੀ ਸਿੰਘ ਦਾ ਫਿਰੋਜ਼ਪੁਰ ਤੋਂ ਲ- ਗਾੜੀਓਂ ਲੱਭਦੇ ਜਾ ਕੇ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਨੌਜਵਾਨ ਪੀੜ੍ਹੀ ਜੀ ਤਾਂ ਗ੍ਰੰਥੀ ਸਾਹਿਬਾਂ ਹੀ ਜੋੜਨਾ ਜੀ, ਮਹਾਰਾਜ ਦੇ ਗੁਰੂ ਗੁਰੂ ਦੇ ਚਰਨਾਂ ਨਾਲ ਲਾਉਣਾ ਤੇ ਨਸ਼ਾ ਨੁਸ਼ਾ ਤੋਂ ਬਚ ਜਾਣਗੇ, ਚੜ੍ਹਦੀ ਕਲਾ ਰਹੋ।